ਬਹੁਤ ਧੰਨਵਾਦ ਜੀ ਸੰਗਤਾਂ ਦਾ, ਕੁਤਬਾ ਗੇਟ ਵਾਲੇ ਸਾਰੀਆਂ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਲੰਗਰ ਲਾਇਆ ਹੈ ਭਾਈ। ਹੁਣ ਇੱਥੇ ਬਣਾ ਲੱਗੇਗਾ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਭਾਈ ਨਗਰ ਪਾਤਸ਼ਾਹ ਸਾਹਿਬ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਗੁਰੂ ਸਾਹਿਬ ਦਾ ਮਾਣ ਸਤਿਕਾਰ, ਪੰਜ ਸਿੰਘ ਸਾਹਿਬਾਨ ਦਾ ਮਾਣ ਸਤਿਕਾਰ ਕੀਤਾ ਹੈ। ਅਸੀਂ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਸਾਡੇ ਅਤੀ ਸਤਿਕਾਰ
ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਦੀ ਬਣਾ ਗੁਰੂ ਗੁਰੂ ਸਾਹਿਬ ਸੰਗਤ ਜੀ ਝੁਕਾ ਕੇ ਸਤਿਗੁਰ ਦੀ ਵਾਹਿਗੁਰੂ ਗੁਰੂ ਗੋਬਿੰਦ ਸਿੰਘ ਔਰ ਵੇਖ ਸਾਰਾ ਯਾਰ ਗੁਰੂ ਗੋਬਿੰਦ ਸਿੰਘ ਕਹਿੰਦਾ ਜਿਹਦੀ ਕੋਈ ਬਾਂਹ ਫੜਨ ਵਾਲਾ ਨਹੀਂ, ਜਿਹਦਾ ਕੋਈ ਆਸਰਾ ਨਹੀਂ, ਉਹਦਾ ਯਾਰ ਮੇਰਾ ਕਲਗੀਧਰ ਪਾਤਸ਼ਾਹ ਬਣਿਆ। ਸ਼ਾਇਰ ਨੇ ਚੰਦ ਸਤਰਾਂ ਲਿਖੀਆਂ ਜੋ ਢਾਡੀ ਜਥਾ ਦੇ ਸਾਹਮਣੇ ਗਾ ਰਿਹਾ। ਐਮਐਲਏ ਸਰਦਾਰ ਹਾਕਮ ਸਿੰਘ ਠੇਕੇਦਾਰ ਸਾਹਿਬ ਵੱਲੋਂ ਬਹੁਤ ਸਾਰਾ ਮਾਣ 500 ਦਾ ਸਪੈਸ਼ਲ ਤੌਰ ਤੇ ਭੇਜਿਆ ਗਿਆ ਹੈ। ਆਓ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਬੰਦਨਾ ਦੇ ਬੋਲ ਮਹਾਰਾਜ ਦੇ ਚਰਨਾਂ ਵਿੱਚ।
ਕਹਿ ਸਕਦੀ ਪ੍ਰਬੰਧਕ ਕਮੇਟੀ ਦਾ, ਗੁਰੂ ਸਾਹਿਬ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਨਗਰ ਕੀਰਤਨ ਅੱਗੇ ਚੱਲ ਕੇ ਜਾਵੇਗਾ ਜੀ।
ਬਹੁਤ ਬਹੁਤ ਧੰਨਵਾਦ ਜੀ ਸੰਗਤਾਂ ਦਾ। ਸਤਿਗੁਰ ਪਾਤਸ਼ਾਹ ਮਹਾਰਾਜ ਦੀ ਰਹਿਮਤ ਨਾਲ ਗੁਰਦੁਆਰਾ ਫਤਿਹਸਰ ਸਾਹਿਬ ਕੁਤਬਾ ਗੇਟ ਸਾਰੀਆਂ ਸੰਗਤਾਂ ਤੇ ਭਾਈ ਬੇਨਤੀ ਹੈ ਭਾਈ, ਗੁਰੂ ਜੀ ਦੀ ਪਰਿਕਰਮਾ ਕਰਿਆ ਕਰੋ, ਮਗਰ ਚੱਲੋ। ਤੇ ਸੱਚੀ ਸੰਗਤਾਂ ਦੇ ਮੁੰਡੇ ਹੀ ਨੇ, ਸਤਿਗੁਰ ਪਾਤਸ਼ਾਹ ਜੀ ਦੇ ਮਗਰ ਪਰਿਕਰਮਾ ਕਰੋ। ਤੇ ਸਾਰੀਆਂ ਸੰਗਤਾਂ ਦਾ ਧੰਨਵਾਦ।
ਬਹੁਤ ਧੰਨਵਾਦ ਜੀ ਗੁਰਦੁਆਰਾ ਫਤਿਹਸਰ ਸਾਹਿਬ ਤੋਂ। ਇੱਥੇ ਵੀ ਅਸੀਂ ਹਾਜ਼ਰੀ ਭਰ ਕੇ ਗਏ ਸੀ ਇੱਕ ਵਾਰੀ ਇਸ ਦਰਬਾਰ ਦੇ ਵਿੱਚ। ਸੋ ਮਹਾਰਾਜ ਜੀ, ਸਾਰੀਆਂ ਸੰਗਤਾਂ ਦਾ ਧੰਨਵਾਦ। ਉੱਥੋਂ ਦੇ ਸੇਵਾਦਾਰਾਂ ਵੱਲੋਂ ਬਹੁਤ ਸਾਰਾ ਸਨਮਾਨ ਆਇਆ, ਖੇਡਕਿਆਂ ਵਾਲੇ ਜਥੇ ਦਾ ਮਾਣ ਕੀਤਾ ਹੈ ਰਾਗੀ ਜਥੇ ਦਾ। ਸੋ ਕੱਲ੍ਹ ਨੂੰ ਭਾਈ 28 ਤਰੀਕ ਨੂੰ ਸਾਰੀਆਂ ਸੰਗਤਾਂ ਨੇ ਗੁਰਦੁਆਰਾ ਸਾਹਿਬ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ ਪਵਿੱਤਰ ਸਥਾਨਾਂ ਤੇ ਪਹੁੰਚਣਾ ਤੇ 31 ਤਰੀਕ ਨੂੰ ਸ਼ਾਮ ਨੂੰ 6 ਵਜੇ ਤੋਂ 12 ਵਜੇ ਤੱਕ ਕੀਰਤਨ ਦਰਬਾਰ ਹੋਵੇਗਾ। ਢਾਡੀ ਜਥੇ ਦਰਬਾਰ ਸਾਹਿਬ ਤੋਂ ਜਥੇ ਪਹੁੰਚ ਰਹੇ ਨੇ। 31 ਤਰੀਕ ਨੂੰ ਸ਼ਾਮ ਨੂੰ ਸਾਰੀਆਂ ਸੰਗਤਾਂ ਨੇ ਪਹੁੰਚਣਾ। ਸੋ ਇਤਿਹਾਸ ਸਰਵਣ ਕਰ ਰਹੇ ਸੀ ਚਮਕੌਰ ਦੀ ਜੰਗ ਦਾ। ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋ ਗਏ ਨੇ। ਬਾਬਾ ਜੁਝਾਰ ਸਿੰਘ ਜੀ, ਉਹਨਾਂ ਦੀ ਥਾਪੜਾ।